ਜਿਹੜੇ ਯੂ ਐਸ ਏ ਤੋਂ ਡਿਪੋਰਟ ਹੋਏ ਨੇ ਭਾਰਤੀ, ਉਹ ਵਾਪਸ ਆ ਰਹੇ ਨੇ।
ਪਹਿਲਾਂ ਅਫਵਾਹ ਇਹ ਸੀਗੀ ਕਿ ਦੋ ਸੌ ਪੰਜ ਵਿਅਕਤੀਆਂ ਨੂੰ ਲੈ ਕੇ ਜਿਹੜਾ ਇਹ ਜਹਾਜ਼ ਜਿਹੜਾ ਅਮਰੀਕੀ ਫੌਜ ਦਾ ਪਹੁੰਚ ਰਿਹਾ, ਪਰ ਬਾਅਦ ਦੇ ਵਿੱਚ ਅਪਡੇਟ ਆਈ ਕਿ ਇੱਕ ਸੌ ਚਾਰ ਯਾਤਰੀ ਜਿਹੜੇ ਲੈ ਕੇ ਆ ਰਿਹਾ। ਪੁਲਿਸ ਦਾ ਤੁਸੀਂ ਦੇਖ ਰਹੇ ਹੋ ਕਿੰਨਾ ਸਖਤ ਪਹਿਰਾ ਹੈ। ਇਸ ਤੋਂ ਇਲਾਵਾ ਸਪੈਸ਼ਲ ਫੋਰਸਸ ਵੀ ਲਗਾਈਆਂ ਗਈਆਂ ਨੇ। ਥਾਣਿਆਂ ਵਿੱਚ ਲਿਜਾ ਕੇ ਉਹਨਾਂ ਕੋਲ ਪੁੱਛਗਿੱਛ ਕੀਤੀ ਜਾਵੇ, ਜੇ ਕੋਈ ਮਾਮਲਾ ਦਰਜ ਹੋਇਆ ਤਾਂ ਫਿਰ ਉਹਨਾਂ ਦੇ ਖਿਲਾਫ ਕਾਰਵਾਈ ਹੋਵੇਗੀ, ਨਹੀਂ ਤਾਂ ਉਹਨਾਂ ਨੂੰ ਆਪਣੇ ਘਰਾਂ ਨੂੰ ਭੇਜ ਦਿੱਤਾ ਜਾਵੇਗਾ।
ਅਸੀਂ ਇਸ ਵੇਲੇ amritsar ਦੇ ਇੰਟਰਨੈਸ਼ਨਲ ਏਅਰਪੋਰਟ ਦੇ ਬਾਹਰ ਮੌਜੂਦ ਹਾਂ, ਜਿੱਥੇ ਜਿਹੜੇ ਯੂ ਐਸ ਏ ਵੱਲੋਂ ਡਿਪੋਰਟ ਹੋਏ ਜਿਹੜੇ ਇੱਕ ਸੌ ਚਾਰ ਭਾਰਤੀ ਨੇ ਉਹ ਪਹੁੰਚ ਰਹੇ ਨੇ। ਤਾਂ ਜਹਾਜ਼ ਜਿਹੜਾ ਲੈਂਡ ਹੋਇਆ ਥੋੜੀ ਦੇਰ ਪਹਿਲਾਂ ਹੀ, ਤਸਵੀਰਾਂ amritsar ਦੇ ਇੰਟਰਨੈਸ਼ਨਲ ਏਅਰਪੋਰਟ ਦੀਆਂ ਸਾਂਝੀਆਂ ਕਰ ਰਹੇ ਤੁਹਾਡੇ ਨਾਲ। On Air ਦੇ ਚੈਨਲ ਦੇ ਉੱਪਰ ਤੁਸੀਂ ਦੇਖ ਰਹੇ ਹੋ ਜੀ, ਇਹ ਉਹੀ ਏਅਰਪੋਰਟ ਹੈ ਜਿੱਥੇ ਕਿ ਯੂ ਐਸ ਏ ਤੋਂ ਡਿਪੋਰਟ ਹੋਏ ਜਿਹੜੇ ਭਾਰਤੀ ਨੇ ਉਹ ਥੋੜੀ ਦੇਰ ਬਾਅਦ ਹੀ ਵਾ- ਬਾਹਰ ਆਉਣਗੇ। ਜਾਂਚ ਏਜੰਸੀਆਂ ਵੀ ਇੱਥੇ ਪਹੁੰਚੀਆਂ ਹੋਈਆਂ ਨੇ, ਤਾਂ ਮੀਡੀਆ ਦੀ ਵੱਡੀ ਤਾਦਾਦ ਦੇ ਵਿੱਚ ਪਹੁੰਚਿਆ ਹੋਇਆ ਹੈ। ਮੀਡੀਆ ਜਿਹੜਾ ਜੇ ਸਵੇਰ ਤੋਂ ਹੀ ਇੱਥੇ ਬੈਠਾ ਹੋਇਆ ਸੀ। ਇੱਕ ਸੌ ਚਾਰ ਭਾਰਤੀ ਜਿਹੜੇ ਕਿ ਯੂ ਐਸ ਏ ਵੱਲੋਂ ਡਿਪੋਰਟ ਕੀਤੇ ਗਏ ਨੇ, ਉਹਨਾਂ ਨੂੰ ਲੈ ਕੇ ਵੱਡਾ ਜਹਾਜ਼ ਜਿਹੜਾ ਹੈ amritsar ਦੇ ਏਅਰਪੋਰਟ ਤੇ ਪਹੁੰਚ ਰਿਹਾ। ਥੋੜੀ ਦੇਰ ਬਾਅਦ amritsar ਦੇ ਵਿੱਚ ਅਮ, ਜਿਹੜਾ ਵੱਡਾ ਜਹਾਜ਼ ਜਿਹੜਾ ਲੈਂਡ ਹੋਇਆ ਹੈ। ਤਾਂ ਸਾਡੇ ਨਾਲ ਸੀਨੀਅਰ ਪੱਤਰਕਾਰ ਨੇ ਸਰਵਨ ਰੰਧਾਵਾ ਜੀ, ਉਹ ਵੀ ਮੌਜੂਦ ਨੇ। ਸਰਵਨ ਜੀ, ਸਵੇਰ ਤੋਂ ਹੀ ਮੀਡੀਆ ਸਾਰੀ ਦੀ ਨਜ਼ਰ ਬਣੀ ਹੋਈ ਹੈ ਕਿ ਜਿਹੜੇ ਯੂ ਐਸ ਏ ਤੋਂ ਡਿਪੋਰਟ ਹੋਏ ਨੇ ਭਾਰਤੀ, ਉਹ ਵਾਪਸ ਆ ਰਹੇ ਨੇ। ਕਿਆ ਕਿਵੇਂ ਦੇਖਦੇ ਹੋ, ਬਹੁਤ ਲੇਟ ਫਲਾਈਟ ਹੋਈ?
ਦੇਖੋ, ਪਹਿਲਾਂ ਅਫਵਾਹ ਇਹ ਸੀਗੀ ਕਿ ਦੋ ਸੌ ਪੰਜ ਵਿਅਕਤੀਆਂ ਨੂੰ ਲੈ ਕੇ ਜਿਹੜਾ ਇਹ ਜਹਾਜ਼ ਜਿਹੜਾ ਅਮਰੀਕੀ ਫੌਜ ਦਾ ਪਹੁੰਚ ਰਿਹਾ, ਪਰ ਬਾਅਦ ਦੇ ਵਿੱਚ ਅਪਡੇਟ ਆਈ ਕਿ ਇੱਕ ਸੌ ਚਾਰ ਯਾਤਰੀ ਜਿਹੜੇ ਲੈ ਕੇ ਆ ਰਿਹਾ ਔਰ ਜਿਹਦੇ ਵਿੱਚ ਪੰਜਾਬ ਦੇ ਤੀਹ ਲੋਕ ਜਿਹੜੇ ਆ ਉਹ ਸ਼ਾਮਲ ਆ। ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਅਪਡੇਟ ਵੱਡੀ ਹੈ ਔਰ ਪੁਲਿਸ ਦਾ ਤੁਸੀਂ ਦੇਖ ਰਹੇ ਹੋ ਕਿੰਨਾ ਸਖਤ ਪਹਿਰਾ ਹੈ। ਇਸ ਤੋਂ ਇਲਾਵਾ ਸਪੈਸ਼ਲ ਫੋਰਸਸ ਵੀ ਲਗਾਈਆਂ ਗਈਆਂ ਨੇ ਤਾਂ ਜੋ ਕੋਈ ਵੀ ਜਿਹੜਾ ਅਣਸੁਖਾਵੀਂ ਘਟਨਾ ਇੱਥੇ ਨਾ ਵਾਪਰੇ। ਜਿੰਨੇ ਵੀ ਯਾਤਰੀ ਆ ਰਹੇ, ਪਹਿਲਾਂ ਉਹਨਾਂ ਦੀ ਏਅਰਪੋਰਟ ਦੇ ਅੰਦਰ ਸਕੈਨਿੰਗ ਹੋਣੀ ਹੈ, ਉਸ ਤੋਂ ਬਾਅਦ ਵੱਖ-ਵੱਖ ਜ਼ਿਲ੍ਹਿਆਂ ਦੀ ਪੁਲਿਸ ਜਿਹੜੀ ਆ ਇੱਥੇ ਪਹੁੰਚੀ ਹੋਈ ਹੈ ਔਰ ਪੁਲਿਸ ਜਿਹੜੀ ਆ ਉਹ ਆਪਣੀ ਕਸਟਡੀ ਵਿੱਚ ਲੈ ਕੇ ਜਾਵੇਗੀ ਔਰ ਹਰ ਇੱਕ ਪੁਲਿਸ ਜ਼ਿਲ੍ਹੇ ਦੀ ਪੁਲਿਸ ਇੱਥੇ ਆਈ ਹੈ ਔਰ ਨਾਲ ਇੱਕ ਪ੍ਰਾਈਵੇਟ ਗੱਡੀ ਵੀ ਹੈ ਤਾਂ ਜੋ ਜਿਹੜਾ ਉਹਨਾਂ ਨੂੰ ਸੁਰੱਖਿਅਤ ਜਿਹੜਾ ਲੈ ਲਿਜਾਇਆ ਜਾ ਸਕੇ। ਉਸ ਤੋਂ ਬਾਅਦ ਥਾਣਿਆਂ ਵਿੱਚ ਲਿਜਾ ਕੇ ਉਹਨਾਂ ਕੋਲ ਪੁੱਛਗਿੱਛ ਕੀਤੀ ਜਾਵੇ, ਜੇ ਕੋਈ ਮਾਮਲਾ ਦਰਜ ਹੋਇਆ ਤਾਂ ਫਿਰ ਉਹਨਾਂ ਦੇ ਖਿਲਾਫ ਕਾਰਵਾਈ ਹੋਵੇਗੀ, ਨਹੀਂ ਤਾਂ ਉਹਨਾਂ ਨੂੰ ਆਪਣੇ ਘਰਾਂ ਨੂੰ ਭੇਜ ਦਿੱਤਾ ਜਾਵੇਗਾ।
ਰੰਧਾਵਾ ਜੀ, ਅ, ਜਾਂਚ ਏਜੰ- ਏਜੰਸੀਆਂ ਵੀ ਪਹੁੰਚੀਆਂ ਹੋਈਆਂ ਨੇ, ਦਿੱਲੀ ਤੋਂ ਐਨ ਆਈ ਏ ਦੀ ਟੀਮ ਵੀ ਪਹੁੰਚੀ ਹੋਈ ਹੈ, ਸੀ ਬੀ ਆਈ ਦੀ ਟੀਮ ਪਹੁੰਚੀ ਹੋਈ ਹੈ। ਕਿਵੇਂ ਦੇਖਦੇ ਹੋ, ਬਹੁਤ ਸਾਰੇ ਇਹ ਵੀ ਅ, ਅੰਦਾਜ਼ੇ ਲਾਏ ਜਾ ਰਹੇ ਨੇ ਕਿ ਜਿਹੜੇ ਭਾਰਤੀ ਪਹੁੰਚ ਰਹੇ ਨੇ ਉਹਨਾਂ ਦੇ ਉੱਪਰ ਅਪਰਾਧਿਕ ਮਾਮਲੇ ਵੀ ਦਰਜ ਨੇ।
ਬਿਲਕੁਲ, ਜਿਹੜੇ ਭਾਰਤੀ ਉੱਥੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਗਏ ਸੀ ਉਹਨਾਂ ਦੇ ਕਈ ਅਪਰਾਧਿਕ ਮਾਮਲੇ ਦਰਜ ਨੇ ਔਰ ਇਸ ਚੀਜ਼ ਨੂੰ ਲੈ ਕੇ ਹੀ ਜਿਹੜੀ PUNJAB ਪੁਲਿਸ ਤੇ ਜਿਹੜੀਆਂ ਖੁਫੀਆ ਏਜੰਸੀਆਂ ਨੇ ਉਹ ਕੱਲ੍ਹ ਦੀਆਂ ਹੀ ਪੱਬਾਂ ਭਾਰ ਨੇ। ਇਸ ਤੋਂ ਇਲਾਵਾ ਸੈਂਟਰ ਤੋਂ ਵੀ ਏਜੰਸੀਆਂ ਪਹੁੰਚੀਆਂ ਹੋਏ ਨੇ, ਗ੍ਰਹਿ ਮੰਤਰਾਲੇ ਦੇ ਮੈਂਬਰ ਜਿਹੜੇ ਪਹੁੰਚੇ ਹੋਏ ਨੇ। ਅੰਦਰ ਜਿਹੜੀ ਪਹਿਲਾਂ ਸਭ ਤੋਂ ਪਹਿਲਾਂ ਸਕਰੀਨ ਸਕਰੀਨਿੰਗ ਹੋਣੀ ਹੈ, ਉਸ ਤੋਂ ਬਾਅਦ ਫਿਰ ਜਿਹੜੀ ਆ ਉਹ ਜਿਹੜੇ ਵੱਖੋ ਵੱਖ ਜ਼ਿਲ੍ਹਿਆਂ ਦੀ ਪੁਲਿਸ ਜਿਹੜੀ ਆਈ ਹੈ, ਜਿਹੜੇ ਦੂਸਰੀਆਂ ਸਟੇਟਾਂ ਦੇ ਨੇ ਉਹਨਾਂ ਨੂੰ ਜਿਹੜਾ ਉਹ ਅੰਦਰੋਂ ਹੀ ਤੋਰ ਦਿੱਤਾ ਜਾਵੇਗਾ, ਉਹ ਜਿਹੜੀ ਬਾਕੀ ਜ਼ਿਲ੍ਹਿਆਂ ਦੀ ਪੁਲਿਸ ਆ ਉਸ ਨੂੰ ਜਿਹੜਾ ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਜਿਹੜੇ ਪੁਲਿਸ ਪਹੁੰਚੇ ਉਹਦੇ ਨਾਲ ਤੋਰਿਆ।
PUNJAB ਦੀ ਗੱਲ ਕੀਤੀ ਜਾਵੇ ਤਾਂ ਤੀਹ ਪੰਜਾਬੀ ਦੱਸੇ ਜਾ ਰਹੇ ਨੇ ਜਿਹੜੇ ਡਿਪੋਰਟ ਹੋ ਕੇ ਆ ਰਹੇ ਨੇ। ਕਿੰਨੇ ਮਰਦ ਨੇ ਅਤੇ ਕਿੰਨੀਆਂ ਔਰਤਾਂ ਨੇ?
ਇਸ ਬਾਰੇ ਦੇਖੋ ਕੋਈ ਜਾਣਕਾਰੀ ਨਹੀਂ, ਪਰ ਜੋ ਹੁਣ ਤੱਕ ਹਜੇ ਤੱਕ ਜਾਣਕਾਰੀ ਜਿਹੜੀ ਸੂਤਰਾਂ ਦੇ ਹਵਾਲੇ ਨਿਕਲ ਕੇ ਸਾਹਮਣੇ ਆਈ ਕਿ ਛੇ ਬੱਚੇ ਨੇ, ਦੋ ਔਰਤਾਂ ਇਹਦੇ ਵਿੱਚ ਜਿਹੜੀਆਂ ਉਹ ਸ਼ਾਮਲ ਨੇ, ਉਹ ਬਾਕੀ ਸਾਰੇ ਮਰਦ ਨੇ। ਫਿਲਹਾਲ ਜਦੋਂ ਬਾਹਰ ਆਣਗੇ ਤਾਂ ਫਿਰ ਪਤਾ ਲੱਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਸਾਡੇ ਨਾਲ ਮੌਜੂਦ ਸਰਵਨ ਰੰਧਾਵਾ ਜੀ, ਜਿਹੜੇ ਕਿ ਸੀਨੀਅਰ ਜਰਨਲਿਸਟ ਨੇ amritsar ਤੋਂ, ਤਾਂ ਉਹਨਾਂ ਨੇ ਆਪਣੀ ਜਾਣਕਾਰੀ ਸਾਂਝਾ ਕੀਤੀ ਹੈ ਕਿ ਥੋੜੀ ਦੇਰ ਬਾਅਦ ਹੀ ਜਿਹੜਾ ਜਹਾਜ਼ ਲੈਂਡ ਹੋਇਆ, ਉਹਦੇ ਵਿੱਚ ਜਿੰਨੇ ਵੀ ਭਾਰਤੀ ਨੇ ਉਹ ਜਿਹੜੇ ਨੇ ਵਾ- ਬਾਹਰ ਆ ਰਹੇ ਨੇ, ਤਾਂ ਜਾਂਚ ਏਜੰਸੀਆਂ ਵੀ ਇੱਥੇ ਪਹੁੰਚੀਆਂ ਹੋਈਆਂ ਨੇ। ਪ- ਜਾਂਚ ਪੜਤਾਲ ਤੋਂ ਬਾਅਦ ਹੀ ਉਹਨਾਂ ਨੂੰ ਜਿਹੜਾ ਬਾਹਰ ਭੇਜਿਆ ਜਾਏਗਾ। ਪਰ ਫਿਲਹਾਲ ਨਜ਼ਰ ਬਣੀ ਹੋਈ ਹੈ ਕਿ ਜਿੰਨੇ ਜਿਹੜੇ ਭਾਰਤੀ ਨੇ ਜਿਨ੍ਹਾਂ ਦੇ ਉੱਪਰ ਅਪਰਾਧਿਕ ਮਾਮਲੇ ਦਰਜ ਨੇ ਅਤੇ ਜਿਹੜੀ ਅ, ਸੂ- ਦੂਜੇ ਸੂਬਿਆਂ ਤੋਂ ਉੱਪਰ ਪੁਲਿਸ ਪਹੁੰਚੀ ਹੋਈ ਹੈ, ਉਹ ਕਿਹੜੇ ਭਾਰਤੀਆਂ ਨੂੰ ਨਾਲ ਲੈ ਕੇ ਜਾਂਦੀ ਹੈ ਤੇ ਕਿੰਨਾ ਭਾਰਤੀਆਂ ਨੂੰ ਜਿਹੜੇ ਉਹਨਾਂ ਦੇ ਪਰਿਵਾਰ ਨਾਲ ਮਿਲਾਇਆ ਜਾਂਦਾ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ on air channel ਦੇ ਨਾਲ।